ਵਿਦੇਸ਼ਾਂ ਵਿੱਚ ਵਸਦੇ ਜਿੰਨੇ ਵੀ ਆਪਾਂ ਨੂੰ ਚਾਹਣ ਵਾਲੇ ਆ, ਵੇਖਣ ਵਾਲੇ ਆ, ਸਾਰਿਆਂ ਦਾ ਧੰਨਵਾਦ ਵੀਰਾਂ ਦਾ। ਤੇ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ 'ਚ ਆਪਦੀ ਰਾਏ ਜ਼ਰੂਰ ਦੇ ਦਿਓ ਤੇ thank you. ਤੇ ਅੱਜ ਦਾ ਜਿਹੜਾ ਮੇਨ ਟੌਪਿਕ, ਆਪਾਂ ਗੱਲ ਕਰਾਂਗੇ ਫੁਕਰੇ ਬੰਦਿਆਂ ਬਾਰੇ ਤੇ ਫੁਕਰੀਆਂ ਬੁੜੀਆਂ ਬਾਰੇ, ਫੁਕਰੇ ਮੁੰਡਿਆਂ ਬਾਰੇ ਤੇ ਫੁਕਰੀਆਂ ਕੁੜੀਆਂ ਬਾਰੇ, ਕਿਉਂਕਿ ਦੁਨੀਆ ਦੇ ਵਿੱਚ ਬਹੁਤ ਤਰ੍ਹਾਂ ਦੇ ਲੋਕ ਰਹਿੰਦੇ ਆ ਜਿਨ੍ਹਾਂ ਦਾ ਮਤਲਬ ਅਲੱਗ-ਅਲੱਗ ਕਰੈਕਟਰ ਹੈਗਾ ਤੇ ਅਲੱਗ-ਅਲੱਗ ਮਾਈਂਡ ਆ। ਕੋਈ ਕਿਸੇ ਨੂੰ ਚੀਜ਼ ਨੂੰ ਪਸੰਦ ਕਰਦਾ, ਕੋਈ ਕਿਸੇ ਨੂੰ ਕਰਦਾ, ਅਲੱਗ-ਅਲੱਗ ਵਿਚਾਰ ਆ। ਕਈ ਵਾਰੀ ਬੰਦੇ ਦੇ ਮਨ ਦੇ ਵਿੱਚ ਐਂ ਗੱਲ ਹੁੰਦੀ ਆ, ਬੰਦਾ ਬਾਹਰੋਂ ਕੁਝ ਹੋਰ ਹੁੰਦਾ ਹੈ ਤੇ ਅੰਦਰੋਂ ਕੁਝ ਹੋਰ ਹੁੰਦਾ ਹੈਗਾ। ਇਸ ਕਰਕੇ ਇਹਨਾਂ ਬੰਦਿਆਂ ਬਾਰੇ ਗੱਲ ਕਰਾਂਗੇ। ਦੋਸਤੋ, ਸਭ ਤੋਂ ਪਹਿਲਾਂ ਤਾਂ ਮੈਂ ਗੱਲ ਕਰਦਾ ਜਿਹੜਾ ਅੱਜ ਕੱਲ੍ਹ ਚੱਲ ਰਿਹਾ ਟ੍ਰੈਂਡ ਵੀ ਸਭ ਤੋਂ ਵੱਧ ਆਪਣੇ ਲੋਕ ਹੀ ਵੇਂਹਦੇ ਹੈਗੇ ਮੋਬਾਇਲ ਤੇ ਵੇਂਹਦੇ ਤਾਂ ਪਤਾ ਹੀ ਆ ਮਨ ਦੀ ਕਿਹੜੀ ਭਾਵਨਾ ਨਾਲ, ਪਰ ਬਾਅਦ ਦੇ ਵਿੱਚ ਕੋਈ ਉਹੋ ਜਿਹੀ ਵੀਡੀਓ ਆ ਜਾਏ ਜਿਹੜੀ ਨਾ ਦੇਖਣ ਯੋਗ ਹੋਵੇ, ਵੇਂਹਦੇ ਉਹਨੂੰ ਵੀ ਹੈ ਪਰ ਨੁਕਸ ਨਾ ਕਰਨਗੇ, ਕਮੈਂਟ ਕਰਨਗੇ, ਇਹ ਤਾਂ ਜੀ ਐਂ ਆ ਜੀ, ਜੇ ਆ ਜੀ, ਵੋ ਆ। ਪਰ ਮੈਂ ਇਹ ਗੱਲ ਕਹਿਣਾ, ਜੇ ਤੁਸੀਂ ਐਡੇ ਹੋ ਤਾਂ ਤੁਸੀਂ ਫਿਰ ਉਹ ਚੀਜ਼ ਨੂੰ ਦੇਣੇ ਕਾਹਤੋਂ ਆ? ਜੇ ਦੇਖ ਲਿਆ ਤਾਂ ਉਹਨੂੰ ਉੱਥੇ ਹੀ ਛੱਡ ਦਿਓ ਤੇ ਨਹੀਂ ਤਾਂ ਫਿਰ ਉਹਦੇ ਤੇ ਕੋਈ ਟੀਕਾ ਟਿੱਪਣੀ ਜਾਂ ਕਮੈਂਟੇਸ਼ਨ ਇਹ ਨਹੀਂ ਕਰਨੀ ਚਾਹੀਦੀ ਗੀ। ਜੇ ਤੁਸੀਂ ਕਮੈਂਟ ਟੀਕਾ ਟਿੱਪਣੀ ਕਰਦੇ, ਇਹਦਾ ਮਤਲਬ ਤੁਹਾਡਾ ਡਬਲ ਮਾਈਂਡ ਹੈ, ਤੁਹਾਡੇ ਮਾਈਂਡ ਦੇ ਵਿੱਚ ਕੁਝ ਹੋਰ ਚੱਲ ਰਿਹਾ ਤੇ ਵਿੱਚ ਕੁਝ ਹੋਰ ਚੱਲ ਰਿਹਾ। ਤੇ ਬਾਕੀ ਦੂਜੀ ਗੱਲ ਆ, ਜਿਹੜੇ ਫੁਕਰੇ ਬੰਦੇ ਹੁੰਦੇ ਹੈਗੇ, ਤੁਹਾਨੂੰ ਮੈਂ ਗੱਲ ਦੱਸਦਾ, ਜ਼ਿਆਦਾਤਰ ਫੁਕਰਪੁਣਾ ਜਿਹੜਾ ਮੰਡੀਰਾਂ ਦੇ ਵਿੱਚ ਆਉਂਦਾ ਹੈਗਾ, ਮੁੰਡੇ ਖੁੰਡਿਆਂ ਦੇ ਵਿੱਚ, ਇਹ 25 ਤੋਂ ਲੈ ਕੇ 30 ਸਾਲ ਤੱਕ ਇਹ ਫੁਕਰਪੁਣਾ ਆਉਂਦਾ ਹੈਗਾ। ਜਿਹੜੇ ਫੁਕਰੇ ਬੰਦੇ ਹੁੰਦੇ ਹੈਗਾ, ਉਹਨਾਂ ਦਾ ਕੀ ਆਦਤਾਂ, ਕੀ ਸੁਭਾਅ, ਉਹਨਾਂ ਨੇ ਜ਼ਿਆਦਾ ਬੋਲਣਾ, ਬੋਦੀਆਂ 'ਚ ਹੱਥ ਮਾਰ ਲਏ, ਕਿਸੇ ਨਿੰਦਿਆ ਕਰ ਲਈ, ਹੀ ਹਾ ਹਾ ਹਾ, ਇਹ ਫੁਕਰਪੁਣੇ ਦੀ ਨਿਸ਼ਾਨੀ ਆ, ਪਰ ਇਹਨਾਂ ਦੇ ਪੱਲੇ ਕੁਛ ਨਹੀਂ ਹੁੰਦਾ ਗਾ। ਤੇ ਜੇ ਕੋਈ ਤੀਵੀਂ ਫੁਕਰੀ ਹੋਵੇ, ਤੁਹਾਨੂੰ ਮੈਂ ਗੱਲ ਦੱਸ ਦਿੰਦਾ, ਮੈਂ ਜਿਹੜੀਆਂ ਚੰਗਾ ਉਹਨਾਂ ਨੂੰ ਮੈਂ ਚੰਗਾ ਕਹਿੰਦਾ, ਪਰ ਜਿਹੜੀਆਂ ਫੁਕਰੀਆਂ ਉਹ ਸੁਣ ਲਓ। ਜੇ ਕੋਈ ਤੀਵੀਂ ਫੁਕਰੀ ਹੋਵੇ, ਉਹ ਕੀ ਕਰੂਗੀ? ਹੀ ਹੀ ਹਾ ਹਾ ਹੀ, ਹਰੇਕ ਦੇ ਮੂਹਰੇ ਆਪਦੀ ਵਡਿਆਈ ਮਾਰੂਗੀ, ਐਵੇਂ ਫੋਨ ਕੰਨ ਨਾਲ ਲਾ ਕੇ ਕਿਤੇ ਉੱਧਰ ਉੱਠ ਗਈ, ਕਿਤੇ ਇੱਧਰ ਉੱਠ ਗਈ, ਪਰ ਉਹਨਾਂ ਦੇ ਪੱਲੇ ਡੱਕਾ ਨਹੀਂ ਹੁੰਦਾ ਕੱਢਣ ਪਾਉਣ ਨੂੰ, ਕੱਲੀਆਂ ਗੱਲਾਂ ਹੁੰਦੀਆਂ। ਤੀਵੀਆਂ ਜਿਹੜੀਆਂ ਇਹ ਜ਼ਿਆਦਾਤਰ ਇਹ 50, 45, 50 ਸਾਲ ਤੱਕ ਵੀ ਫੁਕਰਪੁਣੀਆਂ ਮਰੀ ਜਾਂਦੀਆਂ। ਫੁਕਰੇ ਬੰਦਿਆਂ ਤੋਂ ਹਮੇਸ਼ਾ ਦੂਰ ਰਹਿਣਾ ਚਾਹੀਦਾ ਹੈਗਾ। ਤੇ ਜਿਹੜੇ ਚੰਗੇ ਬੰਦੇ ਆ, ਚੰਗੇ ਬੰਦਿਆਂ ਦਾ ਜ਼ਿੰਦਗੀ ਦੇ ਵਿੱਚ ਬਹੁਤ ਵਧੀਆ ਦਸਤੂਰ ਤੇ ਅੰਕੜਾ ਹੁੰਦਾ ਹੈਗਾ। ਇਹਨਾਂ ਬੰਦਿਆਂ ਨੂੰ ਮਤਲਬ ਹਮੇਸ਼ਾ ਸਤਿਕਾਰ ਦੇਣਾ ਚਾਹੀਦਾ ਤੇ ਪਿਆਰ ਮਾਣ ਦੇਣਾ ਚਾਹੀਦਾ ਬਣਦਾ। ਤੇ ਗੱਲ ਸੁਣੋ ਮੇਰੀ ਦੋਸਤੋ ਇੱਕ ਹੋਰ ਵੀ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਜਿਹੜਾ ਜ਼ਮਾਨਾ ਉਹ ਦਿਨੋਂ ਦਿਨ ਸੋਸ਼ਲ ਮੀਡੀਆ ਦਾ ਚੱਲਦਾ ਹੈਗਾ ਤੇ ਸੋਸ਼ਲ ਮੀਡੀਆ ਤੇ ਫਿਰ ਕੁਛ ਨਾ ਕੁਛ ਆਉਂਦਾ ਹੀ ਰਹਿੰਦਾ ਹੈਗਾ। ਜੇ ਆਪਾਂ ਮਤਲਬ ਕਵਾਂਗੇ ਵੀ ਆਪਣਾ ਗਵਾਂਢੀ ਆਹ ਪਾਉਂਦਾ ਹੈਗਾ ਤੇ ਫਿਰ ਅਗਾਂਹ ਹੋਰ ਥਾਂ ਤੋਂ ਕਿਤੇ ਹੋਰ ਪਈ ਜਾਂਦਾ ਕੁਛ, ਬਾਹਰੋਂ ਪਈ ਜਾਂਦਾ ਹੈਗਾ। ਇਸ ਚੀਜ਼ ਨੂੰ ਆਪਾਂ ਰੋਕ ਨਹੀਂ ਸਕਦੇ। ਤਾਂ ਆਪਾਂ ਜੇ ਸਾਧ ਸਕਦੇ ਆ ਤਾਂ ਸਿਰਫ ਆਪਦੇ ਦਿਮਾਗ ਨੂੰ ਤੇ ਮਨ ਨੂੰ ਸਾਧ ਲਓ। ਤੁਹਾਨੂੰ ਮੈਂ ਗੱਲ ਦੱਸ ਦਿੰਦਾ, ਬਾਕੀ ਆਪਾਂ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਕਰ ਸਕਦੇਗੇ, ਕਿਉਂਕਿ ਦੁਨੀਆ ਬਹੁਤ ਰੰਗੀ ਹੈ। ਦੁਨੀਆ ਤਾਂ ਮਤਲਬ ਆਪਣੇ ਵੱਡੇ ਵੱਡਿਆਂ ਨੂੰ, ਵੱਡ ਵਡੇਰਿਆਂ ਨੂੰ ਨਹੀਂ ਕਹਿਣੋਂ ਹਟੀ ਗਈ, ਤੇ ਇੱਥੇ ਜਿਹੜੇ ਨਿੱਕੇ ਮੋਟੇ ਤੇਰੇ ਮੇਰੇ ਗਾ, ਉਹਨਾਂ ਨੂੰ ਤਾਂ ਕਹਿਣਾ ਹੀ ਆਸਾਨ ਹੈ। ਇਸ ਕਰਕੇ ਦਾਤੀ ਦੇ ਇੱਕ ਪਾਸੇ ਦੰਦੇ ਹੁੰਦੇ ਹੈਗੇ, ਦੁਨੀਆ ਦੇ ਦੋਨੇ ਪਾਸੇ ਦੰਦੇ ਹੁੰਦੇ ਹੈਗੇ। ਇਹ ਦੁਨੀਆ ਜਿਹੜੀ ਹੈ, ਦੁਨੀਆ ਤੁਹਾਨੂੰ ਪਤਾ ਭੈਣ ਕਢਾਵਿਆਂ ਦੀ ਇਹੋ ਜਿਹੀ ਚੀਜ਼ ਹੈ, ਸਿਸਟਮ ਇਹਦਾ ਇਹੋ ਜਿਹਾ ਬਣਿਆ, ਜੇ ਤੁਸੀਂ ਇੱਧਰ ਨੂੰ ਖੱਬੇ ਨੂੰ ਜਾਓਗੇ ਤਾਂ ਦੁਨੀਆ ਤੁਹਾਨੂੰ ਸੱਜੇ ਨੂੰ ਮੋੜ ਦੂ। ਤੁਸੀਂ ਚੰਗਾ ਕਰ ਦਿਓ, ਇਹਨਾਂ ਨੇ ਫਿਰ ਵੀ ਚੰਗਾ ਨਹੀਂ ਕਹਿਣਾ ਗਾ। ਜੇ ਤੁਸੀਂ ਮਾੜਾ ਕਰ ਦੋਗੇ, ਫਿਰ ਇਹ ਕਹਿਣਗੇ ਐਂ ਹੋ ਗਿਆ ਜੀ, ਇਹ ਹੋ ਗਿਆ ਜੀ, ਵੋ ਹੋ ਗਿਆ। ਇਸ ਕਰਕੇ ਦੁਨੀਆ ਜਿਹੜੀ ਆ, ਇਹ ਤੁਹਾਨੂੰ ਕੋਈ ਮਤਲਬ ਇਸ ਚੀਜ਼ ਨੂੰ ਲੋਟ ਨਹੀਂ ਕਰ ਸਕਦਾ ਗਾ। ਫੁਕਰੇ ਬੰਦੇ ਪਾਡੇ, ਹੋਰ ਆਸ਼ਕ, ਲਫੰਡੇ ਇਹ ਦੁਨੀਆ ਦੇ ਵਿੱਚ ਚੰਗੇ ਭਗਤ ਸਾਰੇ ਪੈਦਾ ਹੁੰਦੇ ਰਹਿੰਦੇ ਹੈਗੇ, ਪਰ ਇਹ ਦੁਨੀਆ ਜਿਹੜੀ ਆ ਰਲੀ ਮਿਲੀ ਮਿਕਸ ਹੈ, ਇਹਨੂੰ ਸਮਝਣ ਦੀ ਲੋੜ ਆ। ਬਸ ਇਹਨੂੰ ਸਮਝ ਕੇ ਆਪਦੇ ਤਰਕ ਦੇ ਅਨੁਸਾਰ ਹੀ ਬੰਦੇ ਨੂੰ ਕੰਮ ਕਰਨਾ ਚਾਹੀਦਾ। ਜੇ ਮੇਰਾ ਅੱਜ ਦਾ ਸੁਝਾਅ, ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ 'ਚ ਆਪਦੀ ਰਾਏ ਦੇ ਦਿਓ। ਧੰਨਵਾਦ, thank you, thanks a lot.